ਅੱਜ ਸਾਰੇ ਪੰਜਾਬ ਵਿੱਚ ਇੱਕ ਆਪਰੇਸ਼ਨ ਈਗਲ ਅਸੀਂ ਸ਼ੁਰੂ ਕੀਤਾ ਹੈ ਔਰ ਇਹ ਅ, ਚੌਥਾ ਆਪਰੇਸ਼ਨ ਹੈ। ਪੰਜਾਬ ਪੁਲਿਸ ਦਾ ਇੱਕ ਦ੍ਰਿੜ ਸੰਕਲਪ ਹੈ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈ, ਇਸ ਨੂੰ ਜੜ੍ਹੋਂ ਖਤਮ ਕੀਤਾ ਜਾਵੇ ਔਰ ਇਸ ਦੇ ਤਹਿਤ ਸਾਡੀ ਥ੍ਰੀ ਪ੍ਰੋਂਗਡ ਸਟ੍ਰੈਟਜੀ ਹੈ। ਇੱਕ ਹੈਗੀ ਹੈ ਸਟ੍ਰਿਕਟ ਇਨਫੋਰਸਮੈਂਟ, ਕਿ ਜਿਹੜੇ ਅ, ਨਸ਼ਾ ਵੇਚਣ ਵਾਲੇ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। Second is educating the people, ਕਿ ਲੋਕਾਂ ਨੂੰ ਨਸ਼ਿਆਂ ਦੇ ਜਿਹੜੇ ਅ, ਦੁਰ ਦੁਸ਼ਪਰਿਣਾਮ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਪ੍ਰੇਰਿਤ ਕੀਤਾ ਜਾਵੇ ਕਿ ਉਹ ਪੰਜਾਬ ਪੁਲਿਸ ਦਾ ਸਾਥ ਦੇਣ, ਤਾਂ ਕਿ ਅਸੀਂ ਇਹ ਜਿਹੜੇ ਡਰੱਗ ਵੇਚਣ ਵਾਲੇ ਆ, ਜਿਹੜੇ ਅ, ਵੱਡੇ ਸਮਗਲਰਸ ਹੈ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ। ਔਰ ਤੀਸਰਾ ਸਾਡੀ ਹੈ ਕਿ ਜਿਹੜੇ ਸਾਡੇ ਵੀਰ, ਜਿਹੜੇ ਅ, ਬੱਚੇ ਇਸ ਪਾਸੇ ਨੂੰ ਤੁਰ ਗਏ ਹੈ, ਉਹਨਾਂ ਦਾ ਨਸ਼ੇ ਨਸ਼ੇ ਤੋਂ ਉਹਨਾਂ ਨੂੰ ਬਾਹਰ ਕੱਢੀਏ ਔਰ ਅ, ਉਸ ਦੇ ਲਈ ਅਸੀਂ ਅ, ਕੰਮ ਕਰ ਰਹੇ ਹਾਂ। ਸੋ ਇਸੇ ਅ, ਜਿਹੜਾ ਸਾਡਾ ਇੱਕ ਅ, ਮੁਹਿੰਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ, ਇਸੇ ਦੇ ਤਹਿਤ ਇਹ ਆਪਰੇਸ਼ਨ ਈਗਲ ਫੋਰ ਸ਼ੁਰੂ ਕੀਤਾ ਗਿਆ ਹੈ ਔਰ ਅ, ਸਾਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਸੀਨੀਅਰ ਅਫਸਰ ਜਾ ਕੇ ਅ, ਜਿਹੜੇ ਸਾਡੇ ਹੌਟ ਸਪੌਟਸ ਹੈ ਡਰੱਗਸ ਦੇ, ਉੱਥੇ ਦੀ ਘੇਰਾਬੰਦੀ ਕਰਕੇ ਜਿਹੜੇ ਸਾਡੇ ਨੋਨ ਸਮਗਲਰਸ ਹੈ, ਜਿਹੜੇ ਨੋਨ ਡਰੱਗ ਟ੍ਰੈਫਿਕਰਸ ਹੈ, ਉਹਨਾਂ ਦੀ ਤਲਾਸ਼ੀ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਅ, ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ, ਜਿਹੜੇ ਇਹ ਸੋ ਕਾਲਡ ਵੱਡੀ ਮੱਛਲੀਆਂ ਨੇ, ਬਿਗ ਫਿਸ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਖਿਲਾਫ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਔਰ ਜਿਹੜੇ ਇਹ ਵੱਡੇ ਡਰੱਗ ਸਮਗਲਰਸ ਨੇ, ਅ, ਪਿਛਲੇ ਇੱਕ ਸਾਲ ਦੇ ਦੌਰਾਨ ਮੈਂ ਅ, ਸਮਝਦਾ ਕਿ ਤਿੰਨ ਸੌ ਛਪੰਜਾ ਦੇ ਕਰੀਬ ਵੱਡੇ ਸਮਗਲਰਸ ਅਸੀਂ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਢਾਈ ਸੌ ਤੋਂ ਵੱਧ ਅ, ਲੋਕਾਂ ਦੇ ਅ, ਜਿਹੜੀ ਪ੍ਰਾਪਰਟੀ ਸੀਗੀ, ਜਿਹੜੀ ਇਲ ਗੋਟਨ ਪੈਸੇ ਤੋਂ ਉਹਨਾਂ ਨੇ ਬਣਾਈ ਸੀ, ਉਹ ਆਈਡੈਂਟੀਫਾਈ ਕਰਕੇ ਉਸ ਦੇ ਫੋਰਫੀਚਰ ਲਈ ਅਸੀਂ ਕੇਸ ਭੇਜੇ ਆ। ਔਰ ਪਿਛਲੇ ਇੱਕ ਸਾਲ ਦੇ ਵਿੱਚ ਅਸੀਂ ਦੋ ਸੌ ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਫੋਰਫੀਟ ਵੀ ਕੀਤੀ ਹੈ, ਜਿਹੜੇ ਵੱਡੇ ਸਮਗਲਰਸ ਹੈ। ਸੋ ਇਹ ਜਿਹੜੀ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੀ ਇਹ ਮੁਹਿੰਮ ਹੈ, ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਲੋਕਾਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤਾਵੁਨ ਕਰਨ, ਸਾਡੀ ਇਮਦਾਦ ਕਰਨ, ਤਾਂ ਕਿ ਇਸ ਨਸ਼ੇ ਦੇ ਕੋਹੜ ਨੂੰ ਅਸੀਂ ਜੜ੍ਹੋਂ ਖਤਮ ਕਰ ਸਕੀਏ।
ਸਰ, ਜਿਹੜੇ ਪੰਜਾਬ ਪੁਲਿਸ ਵੱਲੋਂ ਸੈਮੀਨਾਰ ਲਗਾਏ ਜਾ ਰਹੇ ਨੇ, ਨੌਜਵਾਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ ਕਿ ਇਸ ਵੱਲ ਵੱਲ ਨਾ ਜਾਇਆ ਜਾਵੇ ਨਸ਼ੇ ਦੇ ਖਿਲਾਫ, ਤੁਹਾਨੂੰ ਕੀ ਲੱਗਦਾ ਉਹਨਾਂ ਦਾ ਕਿੰਨਾ ਕੁ ਫਾਇਦਾ ਹੋ ਰਿਹਾ ਇਸ ਪੱ- ਪੱਧਰ ਉੱਤੇ?
ਬੜਾ ਫਾਇਦਾ ਹੁੰਦਾ ਹੈ ਜੀ। ਅ, ਜਦੋਂ ਅਸੀਂ ਇਹ ਸੈਮੀਨਾਰਸ, ਇਹ ਜਿਹੜੀ ਡਰੱਗਸ ਦੇ ਖਿਲਾਫ ਜਿਹੜਾ ਇੱਕ ਵਾਤਾਵਰਨ ਬਿਲਡ ਅਪ ਕੀਤਾ ਜਾਂਦਾ ਹੈ, ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਕਾਲਜਾਂ 'ਚ ਪੜ੍ਹਦੇ ਆ, ਜਦੋਂ ਜਦੋਂ ਅਸ- ਅਸੀਂ ਇਹਨਾਂ ਨੂੰ ਇਨਵੋਲਵ ਕਰਦੇ ਆ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ, ਤੇ ਉਹਨਾਂ ਨੂੰ ਵੀ ਜਾਗਰਤੀ ਆਉਂਦੀ ਹੈ ਕਿ ਨਸ਼ਿਆਂ ਦੇ ਕੀ ਦੁਸ਼ਪਰਿਣਾਮ ਨੇ ਔਰ ਅੱਗੇ ਜਾ ਕੇ ਕੀ ਇਹਦਾ ਅ, ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ। ਸੋ ਇਹਦਾ ਬਹੁਤ ਵੱਡਾ ਫਾਇਦਾ ਹੈ।
ਸਾਡੇ ਹਰ ਜ਼ਿਲ੍ਹੇ ਦੇ ਵਿੱਚ ਚਾਰ ਅਭਿਆਨ ਹੁਣ ਤੱਕ ਵੱਡੇ ਅਭਿਆਨ ਚੱਲ ਚੁੱਕੇ ਆ ਔਰ ਹੁਣ ਵੀ ਪੰਜਾਬ ਦੇ ਵਿੱਚ ਐਜੂਕੇਟਿਵ ਪ੍ਰੋਗਰਾਮਸ ਹਰ ਜਗ੍ਹਾ ਜਾਰੀ ਨੇ।
ਸਰ, ਪਿੰਡ ਪੱਧਰ ਤੇ ਜਾ ਕੇ ਕੀ ਸਰਪੰਚਾਂ ਦੇ ਨਾਲ ਟਾਈ ਅਪ ਕਰਕੇ ਕੋਈ ਇਹੋ ਜਿਹਾ ਮੈਸੇਜ ਕਨਵੇ ਕੀਤਾ ਜਾਵੇਗਾ ਪੁਲਿਸ ਵੱਲੋਂ ਕਿ ਰਾਬਤਾ ਕਾਇਮ ਕਰਿਆ ਜਾਵੇ, ਨਸ਼ਾ ਮੁਕਤ ਜਿਹੜਾ ਪਿੰਡ ਅ, ਦੇ ਤੌਰ ਤੇ ਦੇਖਿਆ ਜਾ ਸਕੇ ਇਸ ਚੀਜ਼?
ਸਾਡੇ ਸਾਰੇ ਐਸਐਚਓਜ਼, ਡੀਐਸਪੀਜ਼, ਐਸਐਸਪੀਜ਼ ਤੱਕ ਇਹ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਜਿਹੜੇ ਵੀ ਡਰੱਗਸ ਤੋਂ ਪ੍ਰਭਾਵਿਤ ਇਲਾਕੇ ਨੇ, ਜਿਨ੍ਹਾਂ ਨੂੰ ਅਸੀਂ ਚਿੰਨ੍ਹਿਤ ਕੀਤਾ ਹੈ, ਆਈਡੈਂਟੀਫਾਈ ਕੀਤਾ ਹੈ, ਉੱਥੇ ਜਾ ਕੇ ਨਾ ਕੇਵਲ ਸਰਪੰਚ ਔਰ ਪੰਚਾਇਤ ਨਾਲ ਬਲਕਿ ਆਮ ਲੋਕਾਂ ਨਾਲ ਵੀ ਛੋਟੀਆਂ-ਛੋਟੀਆਂ ਮੀਟਿੰਗਸ ਕੀਤੀਆਂ ਜਾਣ, ਉਹਨਾਂ ਦੀ ਸਲਾਹ ਲਿੱਤੀ ਜਾਵੇ ਕਿ ਕਿਸ ਤਰ੍ਹਾਂ ਅਸੀਂ ਇਹ ਡਰੱਗਸ ਨੂੰ ਖਤਮ ਕਰੀਏ। ਔਰ ਨਾਲ ਦੀ ਨਾਲ ਅਸੀਂ ਪੁਆਇੰਟ ਆਫ ਸੇਲ ਆਈਡੈਂਟੀਫਾਈ ਕੀਤੀ ਹੈ, ਜਿਸ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ ਔਰ ਜਿਸ ਦਾ ਪਰਿਣਾਮ ਹੈ ਕਿ ਪਿਛਲੇ ਇੱਕ ਸਾਲ ਦੇ ਵਿੱਚ ਸਾਡੀ ਹੈਰੋਇਨ ਦੀ ਰਿਕਵਰੀ ਤੇਰਾਂ ਸੌ ਪੰਜਾਹ ਕਿਲੋ ਤੋਂ ਵੱਧ ਸੀਗੀ, ਜਿਹੜੀ ਕਿ ਹਰ ਸਾਲ ਦੋ ਸੌ ਢਾਈ ਸੌ ਕਿਲੋ ਹੁੰਦੀ ਸੀਗੀ। ਪਿਛਲੇ ਸਾਲ ਤੇਰਾਂ ਸੌ ਪੰਜਾਹ ਕਿਲੋ ਤੋਂ ਵੱਧ ਇਹ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ। ਅਸੀਂ ਸਾਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਸਟ੍ਰਿਕਟ ਐਨਫੋਰਸਮੈਂਟ ਕਰਕੇ ਔਰ ਲੋਕਾਂ ਦੇ ਸਹਿਯੋਗ ਕਰਕੇ ਅਸੀਂ ਇਸ ਨੂੰ ਖਤਮ ਕਰ ਸਕਾਂਗੇ।
Thank you sir.
Thank.